ਘਰ ਈਡੀ ਦੀ ਰੇਡ ਹੋਈ ਹੈ। ਸ਼ਿਲਪਾ ਸ਼ੈੱਟੀ ਦੇ ਘਰ 'ਚ ਈਡੀ ਦੇ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਈਡੀ ਨੇ ਸ਼ਿਲਪਾ ਸ਼ੈੱਟੀ ਦੇ ਘਰ ਦੀ ਤਲਾਸ਼ੀ ਲਈ ਹੈ। ਮਸ਼ਹੂਰ ਬਾਲੀਵੁੱਡ ਅਦਾਕਾਰਾ ਨੇ ਸ਼ਿਲਪਾ ਸ਼ੈੱਟੀ। ਮਹਾਰਾਸ਼ਟਰ ਤੇ ਯੂਪੀ ਦੀਆਂ ਪੰਦਰਾਂ ਥਾਵਾਂ ਤੇ ਵੀ ਈਡੀ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤਾਂ ਸ਼ਿਲਪਾ ਸ਼ੈੱਟੀ ਦੇ ਘਰ ਈਡੀ ਦਾ ਸਰਚ ਆਪਰੇਸ਼ਨ ਜਾਰੀ ਹੈ। ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਮੁੰਬਈ ਦੇ ਵਿੱਚ ਸ਼ਿਲਪਾ ਸ਼ੈੱਟੀ ਦੇ ਘਰ ਤੇ ਈਡੀ ਦੀ ਰੇਡ ਕੀ ਹੋਈ ਹੈ ਤੇ ਸ਼ਿਲਪਾ ਸ਼ੈੱਟੀ ਦੇ ਘਰ ਦੇ ਵਿੱਚ ਈਡੀ ਦੇ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਘਰ ਦੀ ਤਲਾਸ਼ੀ ਲਈ ਜਾ ਰਹੀ ਹੈ। ਮਹਾਰਾਸ਼ਟਰ ਤੇ ਯੂਪੀ ਦੇ ਵਿੱਚ ਪੰਦਰਾਂ ਥਾਵਾਂ ਤੇ ਈਡੀ ਦੇ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਈਡੀ ਦੇ ਵੱਲੋਂ ਵੱਡਾ ਐਕਸ਼ਨ ਮੰਨਿਆ ਜਾ ਸਕਦਾ ਹੈ ਇਸ ਨੂੰ। ਹਾਲਾਂਕਿ ਕੀ ਕੁਝ ਨਿਕਲਦਾ ਏ, ਕੀ ਕੁਝ ਇਸ ਰੇਡ ਦੇ ਵਿੱਚ ਬਰਾਮਦ ਹੁੰਦਾ ਏ, ਇਹ ਦੇਖਣਾ ਹੋਏਗਾ। ਸ਼ਿਲਪਾ ਸ਼ੈੱਟੀ ਬਾਲੀਵੁੱਡ ਦੇ ਮਸ਼ਹੂਰ ਅਦਾਕਾਰਾ ਨੇ, ਉਹਨਾਂ ਦੇ ਘਰ ਤੇ, ਮੁੰਬਈ ਸਥਿਤ ਘਰ ਤੇ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਈਡੀ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ, ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੌਰਾਨ ਮਹਾਰਾਸ਼ਟਰ ਸਮੇਤ ਯੂਪੀ ਦੇ ਵਿੱਚ ਵੀ ਪੰਦਰਾਂ ਥਾਵਾਂ ਤੇ ਈਡੀ ਦੇ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਪ੍ਰੀਤੀ ਸੋਮਪੁਰਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਪ੍ਰੀਤੀ, ਜਾਣਨਾ ਚਾਹੁੰਦੇ ਆ ਈਡੀ ਦੇ ਵੱਲੋਂ ਜੋ ਰੇਡ ਕੀਤੀਆਂ ਜਾ ਰਹੀਆਂ ਨੇ, ਕੀ ਕਾਰਨ ਹੈ ਤੇ ਕੀ ਕੁਝ ਹੁਣ ਤੱਕ ਅਪਡੇਟ ਮਿਲ ਸਕੀ ਹੈ ਇਸ ਮਾਮਲੇ ਦੇ ਵਿੱਚ? ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ। ਮੁੰਬਈ ਦੇ ਵਿੱਚ ਸ਼ਿਲਪਾ ਸ਼ੈੱਟੀ ਦੇ ਘਰ ਈਡੀ ਦੀ ਰੇਡ ਹੋਈ ਹੈ। ਸ਼ਿਲਪਾ ਸ਼ੈੱਟੀ ਦੇ ਘਰ 'ਚ ਈਡੀ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਈਡੀ ਨੇ ਤਾਂ ਹਾਲਾਂਕਿ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਪੋਰਨੋਗ੍ਰਾਫੀ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਤੁਹਾਡੇ ਯਾਦ ਹੋਵੇ ਜੋ ਸ਼ਿਲਪਾ ਸ਼ੈੱਟੀ ਦੇ ਪਤੀ ਨੇ raj kundra, ਉਹ ਪਿਛਲੇ ਸਮੇਂ ਦੇ ਵਿੱਚ ਅਜਿਹੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ ਤੇ ਹੁਣ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ ਮੁੰਬਈ ਸਥਿਤ ਸ਼ਿਲਪਾ ਸ਼ੈੱਟੀ ਦੇ ਘਰ। ਇਸ ਤੋਂ ਬਿਨਾਂ ਮਹਾਰਾਸ਼ਟਰ ਅਤੇ ਯੂਪੀ ਦੇ ਵਿੱਚ ਵੀ ਰੇਡਸ ਕੀਤੀਆਂ ਜਾ ਰਹੀਆਂ ਨੇ, ਵੱਖ-ਵੱਖ ਟਿਕਾਣਿਆਂ ਦੇ ਉੱਤੇ ਰੇਡਸ ਕੀਤੀਆਂ ਜਾ ਰਹੀਆਂ ਨੇ। ਸ਼ਿਲਪਾ ਸ਼ੈੱਟੀ ਦੇ ਪਤੀ raj kundra ਦੇ ਘਰ ਅਤੇ ਆਫਿਸ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ। ਇਹ ਖਬਰ ਆ ਰਹੀ ਹੈ। ਦੱਸ ਦਈਏ ਕਿ ਪੋਰਨੋਗ੍ਰਾਫੀ ਦੇ ਵਿੱਚ ਪਹਿਲਾਂ ਵੀ ਵਿਵਾਦਾਂ 'ਚ ਘਿਰ ਚੁੱਕੇ ਨੇ raj kundra. ਪ੍ਰੀਤੀ ਸੋਮਪੁਰਾ ਇਸ ਵੇਲੇ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਪ੍ਰੀਤੀ, ਕੀ ਅਪਡੇਟ ਮਿਲ ਰਹੀ ਹੈ ਜੋ raj kundra ਤੇ ਸ਼ਿਲਪਾ ਸ਼ੈੱਟੀ ਦੇ ਘਰ ਤੇ ਟਿਕਾਣਿਆਂ ਤੇ ਰੇਡ ਕੀਤੀ ਗਈ ਹੈ ਈਡੀ ਦੇ ਵੱਲੋਂ?
में ईडी ने छापेमारी मारी है, जिसमें दिल्ली समेत जो है मुंबई और उत्तर प्रदेश के भी कई जगहों पर छापेमारी शुरू है, जिसमें शिल्पा शेट्टी और उनके पति raj kundra का जो जुहू स्थित घर है वहां पर उन्होंने छापेमारी को कहा जाता है कि पोर्नोग्राफी मामले में जो है मनी लॉन्ड्रिंग के केस में जो है ये छापेमारी चल रही है। ईडी ने आज सवेरे आठ बजे से पंद्रह जो छापेमारी शुरू कर दी, जिसमें मुंबई में शिल्पा शेट्टी का जहां घर है जुहू, वहां पर ये छापेमारी चल रही है।
ਜੀ, ਕੀ ਕੁਝ ਬਰਾਮਦਗੀ ਦੀ ਖਬਰ ਮਿਲ ਰਹੀ ਹੈ ਪ੍ਰੀਤੀ ਹਾਲੇ ਤੱਕ, ਜਾਂ ਹਾਲੇ ਸਿਰਫ ਖੰਗਾਲਿਆ ਜਾ ਰਿਹਾ ਹੈ ਆਫਿਸ ਨੂੰ, ਘਰ ਨੂੰ ਜਾਂ ਹੋਰ ਟਿਕਾਣਿਆਂ ਤੇ ਰੇਡ ਕੀਤੀ ਗਈ ਹੈ ਜੋ ਈਡੀ ਦੇ ਵੱਲੋਂ?
देखिए, अगर बात करें तो ये कहा जा रहा है कि एक छापेमारी की गई है, मनी लॉन्ड्रिंग मामले में की गई है। पोर्नोग्राफी केस जो हुआ था जिसमें raj kundra जेल में गए थे, इस मामले में जो है आगे की छानबीन के लिए जो है ईडी ने आज सवेरे से है रेड की है।
ਬਹੁਤ ਧੰਨਵਾਦ ਪ੍ਰੀਤੀ। ਦੱਸ ਦਈਏ ਕਿ ਪੋਰਨ ਰੈਕਟ ਕੇਸ ਦੇ ਵਿੱਚ ਈਡੀ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ ਤੇ ਸ਼ਿਲਪਾ ਸ਼ੈੱਟੀ ਦੇ ਪਤੀ raj kundra ਦੇ ਠਿਕਾਣਿਆਂ ਤੇ ਰੇਡ ਕੀਤੀ ਗਈ ਹੈ। ਦੱਸ ਦਈਏ ਕਿ ਪੋਰਨੋਗ੍ਰਾਫੀ ਨੈਟਵਰਕ ਮਾਮਲੇ ਦੇ ਵਿੱਚ ਈਡੀ ਨੇ ਬਾਲੀਵੁੱਡ ਐਕਟਰੈਸ ਸ਼ਿਲਪਾ ਸ਼ੈੱਟੀ ਦੇ ਪਤੀ ਅਤੇ ਬਿਜ਼ਨਸਮੈਨ raj kundra ਦੇ ਘਰ ਤੇ ਛਾਪੇਮਾਰੀ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਘਰ ਦੇ ਨਾਲ-ਨਾਲ ਆਫਿਸ ਤੇ ਵਿੱਚ ਵੀ ਈਡੀ ਦੀ ਟੀਮ ਪਹੁੰਚੀ ਹੈ। ਈਡੀ ਦੇ ਵੱਲੋਂ ਬਾਲੀਵੁੱਡ ਐਕਟਰੈਸ ਸ਼ਿਲਪਾ ਸ਼ੈੱਟੀ ਦੇ ਪਤੀ ਤੇ ਬਿਜ਼ਨਸਮੈਨ raj kundra ਦੇ ਘਰ ਅਤੇ ਆਫਿਸ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ ਈਡੀ ਪੋਰਨ ਰੈਕਟ ਕੇਸ ਦੇ ਵਿੱਚ ਸਿਰਫ raj kundra ਹੀ ਨਹੀਂ, ਕਈ ਹੋਰ ਲੋਕਾਂ ਦੇ ਘਰਾਂ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਦੱਸ ਦਈਏ ਕਿ ਮੋਬਾਈਲ ਐਪ ਦੇ ਜ਼ਰੀਏ ਪੋਰਨ ਕੰਟੈਂਟ ਬਣਾਉਣ ਅਤੇ ਸਰਕੂਲੇਸ਼ਨ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ ਤੇ ਈਡੀ ਦੇ ਵੱਲੋਂ ਦੋ ਹਜ਼ਾਰ ਇੱਕੀ ਵਾਲੇ ਮਾਮਲੇ ਦੇ ਵਿੱਚ ਹੀ ਜਾਂਚ ਨੂੰ ਅੱਗੇ ਵਧਾਇਆ ਗਿਆ ਹੈ। ਕ੍ਰਾਈਮ ਬ੍ਰਾਂਚ ਨੇ ਸ਼ਿਲਪਾ ਸ਼ੈੱਟੀ ਦੇ ਪਤੀ raj kundra ਨੂੰ ਜੁਲਾਈ ਵੀਹ ਸੌ ਇੱਕੀ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਬਾਅਦ ਦੇ ਵਿੱਚ ਸਿਟੀ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਸੀ ਤੇ raj kundra ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਗਲਤ ਦੱਸ ਚੁੱਕੇ ਨੇ, ਤਾਂ ਈਡੀ ਦੇ ਵੱਲੋਂ ਹੁਣ ਰੇਡ ਕੀਤੀ ਗਈ ਹੈ।